ਅੱਜ ਬੰਗਾ ਸ਼ਹਿਰ ਦੇ ਬੱਸ ਸਟੈਂਡ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਗੱਡੀ ਦਾ ਪਿੱਛਾ ਕਰਦੀ ਹੋਈ ਦੂਜੀ ਗੱਡੀ ਆਈ ਤੇ ਬੱਸ ਸਟੈਂਡ ਤੇ ਹੀ ਗੋਲੀਆਂ ਦੀ ਬਰਸਾਤ ਕਰ ਦਿੱਤੀ। ਦੂਸਰੀ ਗੱਡੀ ਵਿੱਚ ਬੈਠੇ ਵਿਅਕਤੀਆਂ ਤੇ ਇਹਨਾਂ ਵਿਅਕਤੀਆਂ ਵਿੱਚ ਪੰਜ ਵਿਅਕਤੀ ਜ਼ਖਮੀ ਹੋ ਗਏ, ਜੋ ਪਹਿਲੀ ਗੱਡੀ ਦੇ ਵਿੱਚ ਬੈਠੇ ਸਨ। ਇਹਨਾਂ ਨੂੰ ਡੀਐਮਸੀ ਲੁਧਿਆਣਾ ਲਈ ਰੈਫਰ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਬਹੁਤ ਗੰਭੀਰ ਹੈ।
ਕੀ ਜਿਹੜੀ ਵਾਰਦਾਤ ਹੋਈ ਆ?
ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਦੇ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਤੇ ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਬਾਹਰ ਦੇਖਿਆ ਤੇ ਕੁਝ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ, ਗੱਡੀਆਂ ਫਸ ਗਈਆਂ। ਗੱਡੀ ਖੜ ਕਿਹੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ ਆਈਆਂ ਬੱਸ ਸਟੈਂਡ ਵੱਲੋਂ।
ਜੀ ਸਰ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ, ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਜਿਹਨਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਅ, ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।